ਸਮੇਂ ਦੀ ਤੁਸੀਂ ਗੱਲ ਕੀਤੀ, ਥੋੜਾ ਪਿਛਲੇ ਸਮੇਂ 'ਚ ਚੱਲਦੇ ਹਾਂ ਨਾ, ਤੁਹਾਡੇ ਬਚਪਨ ਤੋਂ ਹੀ ਆਪਾਂ ਗੱਲਬਾਤ ਕਰਦੇ ਹਾਂ। ਤੁਹਾਡਾ ਨਾਮ ਹੀ ਆਪਣੇ ਆਪ 'ਚ ਬਹੁਤ ਸੋਹਣਾ ਜੀ, ਪ੍ਰਭ ਸ਼ਰਨ ਕੌਰ, ਹੈ ਨਾ? ਇਹ ਨਾਮ ਪਿੱਛੇ ਕੀ ਕੋਈ ਕਹਾਣੀ ਹੈ ਜਾਂ ਕਿਹਨੇ ਇਹ ਨਾਮ ਮਤਲਬ ਤੁਹਾਨੂੰ ਦਿੱਤਾ?
ਇਹ ਨਾਮ ਮੇਰੇ ਪਿਤਾ ਜੀ ਨੇ ਰੱਖਿਆ ਸੀਗਾ।
ਹਾਂਜੀ।
ਸਾਡੇ ਘਰ 'ਚ ਗੁਰੂ ਮਹਾਰਾਜ ਦਾ ਪ੍ਰਕਾਸ਼ ਸੀਗਾ ਸ਼ੁਰੂ ਤੋਂ ਹੀ ਬਹੁਤ।
ਹੂੰ।
ਮੇਰੇ ਬੀਜੀ ਤੇ ਮੇਰੇ ਪਿਤਾ ਜੀ ਜਿਹੜੇ ਹੈਗੇ ਹੈ, ਹਰ ਸੰਗਰਾਂਦ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਕੇ ਭੋਗ ਪਾਉਂਦੇ ਹੁੰਦੇ ਸੀਗੇ।
ਅੱਛਾ ਜੀ।
ਸੋ ਸਾਡੇ ਘਰ ਦੇ ਵਿੱਚ ਇਹ ਸਾਰਾ ਬੱਚਿਆਂ ਦੇ ਵਿੱਚ ਵੀ ਅੱਗੋਂ ਸਾਰਿਆਂ ਨੇ ਜੋ ਵੀ ਹੈ, ਤਾਂ ਪਿਤਾ ਜੀ ਨੇ ਨਾਂ ਰੱਖਿਆ ਸੀ।
ਹੂੰ ਹੂੰ।
ਪਿਤਾ ਜੀ ਬਹੁਤ ਅਲੱਗ ਪਰਸਨੈਲਿਟੀ ਸੀਗੇ।
ਹੂੰ।
ਉਹਨਾਂ ਨੇ ਡਾਇਰੀ ਲਿਖਦੇ ਹੁੰਦੇ ਸੀ ਤੇ ਉਹ ਡਾਇਰੀ ਦੇ ਵਿੱਚ ਉਹਨਾਂ ਨੇ ਸ਼ਬਦ ਲਿਖ ਦਿੰਦੇ ਸੀਗੇ।
ਕੀ ਬਾਤ ਹੈ।
ਮੈਨੂੰ ਕਈ ਵਾਰੀ ਤਾਂ ਕਹਿ ਦਿੰਦੇ ਨੇ ਜੀ ਸਾਨੂੰ ਸਾਡੇ ਜ਼ਮਾਨੇ ਜਾ ਕੇ ਕਹਿੰਦੇ ਜੀ ਪੱਕਾ ਨਹੀਂ ਪਤਾ ਜਨਮ ਤਰੀਕ ਦਾ, ਤੇ ਉਹਨਾਂ ਨੇ ਸਾਰੇ ਬੱਚਿਆਂ ਦੀ ਜਨਮ ਤਰੀਕ ਜਿਹੜੀ ਡਾਇਰੀ 'ਚ ਲਿਖੀ ਹੋਈ ਸੀ, ਔਰ ਗੁਰੂ ਮਹਾਰਾਜ ਦੇ ਉੱਤੋਂ ਜਿਹੜਾ ਉਹਨਾਂ ਦਾ ਨਾਮ ਦਾ ਸ਼ਬਦ ਆਇਆ ਸੀ ਉਹ ਵੀ ਨਾਲ ਲਿਖਿਆ ਹੋਇਆ ਸੀ।
ਹੂੰ। ਹੂੰ। ਹੂੰ।
ਤੁਸੀਂ ਬੜਾ ਹੀ ਅੱਛਾ ਕੁਐਸਚਨ ਕੀਤਾ, ਮੈਨੂੰ ਕਿਸੇ ਨੇ ਨਹੀਂ ਕੀਤਾ ਇਹ ਕੁਐਸਚਨ, ਉਹਨਾਂ ਦੀ ਯਾਦ ਕਰ ਦਿਲਾਤੀ।
ਅੱਛਾ ਜੀ। ਅੱਛਾ ਜੀ। ਹਾਂ ਹਾਂ।
ਸੋ ਮੇਰਾ ਨਾਮ ਵੀ ਉਹਨਾਂ ਨੇ ਕੱਢਿਆ ਉੱਥੇ ਆਪਣਾ ਬਾਬਾ ਜੀ ਦੇ ਵਾਕ ਲਿਆ।
ਹੂੰ ਹੂੰ ਹੂੰ।
ਤਾਂ ਮੇਰਾ ਸੀਗਾ ਕਿ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ ਰਾਮ।
ਹੂੰ
ਇਹ ਉਹਨਾਂ ਨੇ ਸਾਨੂੰ ਯਾਦ ਵੀ ਕਰਾਇਆ ਕਿ ਤੁਹਾਡਾ ਨਾਮ ਕਿਉਂ ਹੈ।
ਹੂੰ।